ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਕਿਵੇਂ ਆਪਾਂ ਆਪਣੇ ਭਗਤਾਂ ਗੁਰੂਆਂ ਦੀ ਮਹਾਨ ਸਿੱਖਿਆ ਨੂੰ ਦੁਨੀਆ ਤੱਕ ਪਹੁੰਚਾਈਏ, ਕਿਉਂਕਿ ਉਹਨਾਂ ਨੇ ਆਪਾਂ ਨੂੰ ਕਿੰਨੇ ਆਸਾਨ ਤਰੀਕੇ ਨਾਲ, ਹੈ ਨਾ, ਘਰ ਬੈਠ ਕੇ ਰੱਬ ਬਾਰੇ, ਪਾਉਣ ਬਾਰੇ, ਸਮਝਣ ਬਾਰੇ ਦੱਸਿਆ।
ਹਾਂ, ਵੀ ਉਹਨਾਂ ਨੇ ਸਾਨੂੰ ਇੰਨੀ ਸੌਖਿਆ ਸਿੱਖਿਆ ਦਿੱਤੀ, ਇੰਨਾ ਸੌਖਾ ਰਾਹ ਬਣਾ ਕੇ ਦਿੱਤਾ ਵੀ ਜਿਹੜਾ ਰੱਬ ਦੇ ਨਾਮ 'ਤੇ ਸਾਨੂੰ ਬਿਲਕੁਲ ਅੰਧ ਵਿਸ਼ਵਾਸ ਕਰਨ ਵਾਸਤੇ ਵੀ ਨਹੀਂ ਤੋਰਿਆ ਹੈ, ਨਾਲ ਦੀ ਨਾਲ ਸਾਨੂੰ ਰੱਬ ਮੰਨਣ ਵਾਸਤੇ ਵੀ ਕੀਤਾ ਹੈ। ਵੀ ਅਸੀਂ ਦੋਨੇ ਚੀਜ਼ਾਂ ਨਾਲ ਰੱਖੀਏ, ਨਾਲ ਰੱਬ ਨੂੰ ਵੀ ਰੱਖੀਏ, ਨਾਲ ਅਕਲ ਨੂੰ ਵੀ ਰੱਖੀਏ।
ਹਾਂ, ਕਿਉਂਕਿ ਜੇ ਆਪਾਂ ਚਲੋ ਮੰਨਦੇ ਹਾਂ ਨਾ ਵੀ ਉਹਨਾਂ ਨੂੰ ਕਾਫੀ ਯਾਨੀ ਕਿ ਅੱਗੇ ਤੱਕ ਪਤਾ ਸੀ, ਹੈ ਨਾ, ਤਾਂ ਉਹਨਾਂ ਨੇ ਸਾਰਾ ਸੋਚ ਵਿਚਾਰ ਕੇ, ਹੈ ਨਾ, ਵੀ ਘਰ ਬੈਠ ਕੇ ਸਹੁੰ ਪਾਈ ਹੈ ਵੀ ਜੇ ਨੀਅਤ ਰਾਸ ਹੋਏ, ਹੈ ਨਾ, ਵੀ ਨਾ ਵੀ ਲੋਕਾਂ ਨੂੰ ਭਟਕਣਾ ਪਵੇ, ਤੀਰਥਾਂ 'ਤੇ ਲਾ ਲਓ, ਕਿਉਂਕਿ ਹੋ ਤਾਂ ਪਖੰਡ ਹੀ ਰਿਹਾ ਚਾਰੇ ਪਾਸੇ, ਸਿਰਫ ਇੱਕ ਲੜਾਈ ਚੱਲ ਰਹੀ ਹੈ ਧਰਮ ਦੀ।
ਹਾਂ, ਉਹਨਾਂ ਨੇ ਧਰਮ ਤੋਂ ਪਾਸੇ ਹਟ ਕੇ ਉਹ ਸੋਚ ਸੋਚੀ ਵੀ ਜਿਹੜੀ ਸਾਨੂੰ ਸਮਾਜ ਨੂੰ ਵੀ ਨਾਲ ਅੱਗੇ ਤੋਰੇ, ਨਾਲ ਦੀ ਨਾਲ ਬੰਦੇ ਨੂੰ ਵੀ ਜਿਹੜਾ ਇੱਕ ਮਨ ਦੀ ਤਸੱਲੀ ਉਹ ਵੀ ਰਹੇ ਵੀ ਰੱਬ ਮੰਨ ਰਿਹਾ ਹੈ। ਮੇਨ ਉਹਨਾਂ ਨੇ ਅਕਲ ਨੂੰ ਨਾਲ ਰੱਖਿਆ ਵੀ ਬਿਨਾਂ ਅਕਲ ਤੋਂ ਨਹੀਂ ਕੁਛ ਵੀ।
ਹਾਂ, ਵੀ ਜਿਵੇਂ ਅਕਲੀ ਸਾਹਿਬ ਸੇਵੀਐ, ਅਕਲੀ ਪਾਈਏ ਮਾਨ, ਹੈ ਨਾ, ਵੀ ਆਪਣੀ ਅਕਲ ਨਾਲ ਸਭ ਕੁਛ ਆਪਾਂ ਨੂੰ ਕਰਨਾ ਪੈਣਾ, ਠੀਕ ਹੈ, ਇੱਕ ਜਰੀਆ ਉਹਨਾਂ ਦੇ ਨਾਲ ਆਪਾਂ ਨੂੰ ਚੱਲਣਾ ਪੈਣਾ, ਪਰ ਆਪਾਂ ਨੂੰ ਵਰਤਣੀ ਆਪਣੀ ਅਕਲ ਪੈਣੀ ਹੈ, ਤਾਂ ਆਪਾਂ ਸਮਾਜ ਨੂੰ ਵਧੀਆ ਬਣਾ ਸਕਦੇ।
ਹਾਂ, ਮੇਨ ਉਹਨਾਂ ਨੇ ਅਕਲ 'ਤੇ ਜ਼ੋਰ ਰੱਖਿਆ ਵੀ ਬਿਨਾਂ ਅਕਲ ਤੋਂ ਨਹੀਂ ਵੀ ਉਹ ਪ੍ਰਵਾਨ ਜਿਹੜਾ ਧਰਮ ਵਾਲਾ, ਵੀ ਮੇਨ ਸਾਨੂੰ ਧਰਮ ਨਾਲ ਅਕਲ ਰੱਖਣੀ ਪਏਗੀ।
ਹਾਂ, ਕਿਉਂਕਿ ਨਾ ਆਪਾਂ ਨੂੰ ਸੋਚਣਾ ਪੈਣਾ ਵੀ ਧਰਮ ਵੀ ਕੁਛ ਇੱਦਾਂ ਦਾ ਕੋਈ ਸਾਂਝਾ, ਯਾਨੀ ਕਿ, ਹੈ ਨਾ, ਵੀ ਧਰਮ ਕਮਾਉਣਾ ਪੈਣਾ ਵੀ ਜਿਹੜਾ ਸਭ ਲਈ ਇੱਕ ਹੋਵੇ, ਯਾਨੀ ਕਿ ਮੇਨ ਹੋਵੇ, ਹੈ ਨਾ, ਵੀ ਉਹ 'ਚ ਲੜਾਈ ਨਾ ਹੋਵੇ ਕਿ ਸਾਡਾ ਚੰਗਾ ਸਾਡਾ, ਯਾਨੀ ਕਿ ਸਾਨੂੰ ਮੁੱਢ ਪਕੜਨਾ ਪੈਣਾ ਉਹਦਾ।
ਹਾਂ, ਵੀ ਮੇਨ ਜਿਹੜਾ ਸਭ ਨੂੰ ਬਣਾਉਣ ਵਾਲਾ ਤਾਂ ਇੱਕ ਹੀ ਹੈ ਜੀ। ਵੀ ਫਿਰ ਜਿਹੜਾ ਧਰਮ ਹੈ, ਉਹ ਧਰਮ ਵੀ ਤਾਂ ਇੱਕ ਇੱਕ ਰਾਹ ਨੂੰ ਚੱਲ ਲੈ ਕੇ ਜਾਣਾ ਚਾਹੀਦਾ ਸਾਰਿਆਂ ਨੂੰ। ਪਰ ਹੁਣ ਜਿਹੜੇ ਸਾਰੇ ਧਰਮ ਹੈ, ਉਹ ਸਾਨੂੰ ਵੱਖਰੇ ਵੱਖਰੇ ਰਾਹ ਲੈ ਕੇ ਜਾ ਰਹੇ ਹੈ। ਪਰ ਜੇ ਸਾਡੀ ਮੰਜ਼ਿਲ ਇੱਕ ਹੈ ਤਾਂ ਉਹ ਰਾਹ ਵੀ ਇੱਕ ਚਾਹੀਦੇ ਸਾਰਿਆਂ ਦੇ।
ਹਾਂ, ਕਿਉਂਕਿ ਦੇਖੋ, ਆਪਾਂ ਕਿਤੇ ਵੀ ਚਲੋ ਕਿੰਨੇ ਗ੍ਰੰਥ ਪੜ੍ਹੇ, ਹੈ ਨਾ, ਕਿਤੇ ਉਹਨਾਂ ਨੇ ਕਿਤੇ ਵੀ ਨਹੀਂ ਦੱਸਿਆ ਵੀ ਇਹ ਧਰਮ ਠੀਕ ਹੈ ਜਾਂ ਇਹ, ਹੈ ਨਾ, ਇਹ ਅੱਗੇ ਹੈ। ਇਹ ਜੋ ਵੀ ਮਨੋਰਥ ਬਣਾਈ ਹੈ, ਇਹ ਜਿਹੜੇ ਆਪਣੇ ਅੱਗੇ ਬੈਠੇ ਹੈ, ਆਪਣੇ ਆਪ ਨੂੰ, ਹੈ ਨਾ, ਵੀ ਅੱਜ ਦੇ ਮੰਨ ਲਓ ਰੱਬ ਬਣੀ ਬੈਠੇ ਹੈ, ਇਹਨਾਂ ਨੇ ਸਿਰਫ ਇੱਕ ਮਨੁੱਖਤਾ ਨੂੰ ਇਹ ਵਹਿਮਾਂ ਭਰਮਾਂ 'ਚ ਪਾ ਕੇ ਧਰਮਾਂ ਦੀ ਲੜਾਈ 'ਚ ਆਪਾਂ ਨੂੰ ਲਾ ਕੇ ਰੱਖਿਆ ਹੋਇਆ।
ਹਾਂ, ਵੀ ਸਾਰੇ ਇਹ ਆਪਾਂ ਨੂੰ ਲੁੱਟਣ 'ਤੇ ਲੱਗੇ ਹੋਏ ਹੈ। ਵੀ ਰੱਬ ਬਾਰੇ ਜਿਹੜੀ ਅਸਲ ਸੱਚਾਈ ਹੈ, ਉਹ ਨਹੀਂ ਦੱਸਦੇ ਹੈ ਵੀ ਰੱਬ ਤਾਂ ਸਭ ਸਾਡੇ ਸਾਹਮਣੇ ਹੈ ਨਹੀਂ, ਵੀ ਸਾਨੂੰ ਇੱਕ ਅੰਧ ਵਿਸ਼ਵਾਸ ਕਰਨਾ ਪੈਣਾ ਹੈ। ਇਹ ਸਾਰੇ ਜਿਹੜੀ ਮੇਨ ਜਿਹੜੀ ਸਾਰੇ ਦੇਸ਼ ਦੀ ਜਾਂ ਸਮਾਜ ਦੀ ਉਜਾੜੇ ਦੀ ਜੜ੍ਹ ਸਾਰੇ ਇਹ ਧਾਰਮਿਕ ਸਿਸਟਮ ਹੈ।
ਹਾਂ, ਕਿਉਂਕਿ ਨਾ ਜੇ ਆਪਾਂ ਨਾ ਇੱਕ, ਯਾਨੀ ਕਿ ਇੱਕ ਆਪਣੀ ਚੰਗੀ ਅਕਲ ਨਾਲ ਉਹਨੂੰ ਪੜ੍ਹਾਂਗੇ, ਸਮਝਾਂਗੇ, ਹੈ ਨਾ, ਜਿਵੇਂ ਆਪਾਂ ਨੂੰ ਮਹਾਰਾਜ ਨੇ ਦੱਸਿਆ ਨਾ ਵੀ ਕਾਜੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੈ ਅੰਧ, ਤਿੰਨੇ ਉਜਾੜੇ ਕਾ ਬੰਧ। ਵੀ ਇਹ ਤਿੰਨੇ ਉਜਾੜੇ ਕਾ ਬੰਧ ਹੈ। ਠੀਕ ਹੈ, ਇਹ ਸ਼ੁਰੂ ਤੋਂ ਹੀ ਯਾਨੀ ਕਿ ਉਜਾੜਾ ਹੀ ਕਰਦੇ ਆਏ ਹੈ। ਇਹ ਸਿਰਫ ਪਤਾ ਕਿੱਦਾਂ ਲੱਗਣਾ ਆਪਾਂ ਨੂੰ? ਸਿਰਫ ਆਪਣੀ ਇੱਕ ਚੰਗੀ ਅਕਲ ਕਰਕੇ।
ਹਾਂ, ਵੀ ਜਿਹੜਾ ਵੀ ਕੋਈ ਵੀ ਰਾਹ ਜਿਹੜਾ ਸਮਾਜ ਨੂੰ ਸੋਹਣਾ ਨਹੀਂ ਬਣਾ ਰਿਹਾ ਹੈ, ਉਹ ਸਮਝ ਲਓ ਸਮਾਜ ਨੂੰ ਉਜਾੜੇ ਦੇ ਰਾਹ ਤੋਰ ਰਿਹਾ, ਕਿਉਂ ਉਹ ਇੱਕ ਸਿਰਫ ਲੁੱਟਣ 'ਤੇ ਲੱਗਿਆ ਹੋਇਆ ਲੋਕਾਂ ਨੂੰ, ਉਹਨਾਂ ਦੇ ਮਾਈਂਡ ਵਾਸ਼ ਕਰਕੇ, ਉਹਨਾਂ ਨੂੰ ਇਹੋ ਜਿਹੀ ਰੱਬ ਦੀ ਗਲਤ ਸਿੱਖਿਆ ਦੇ ਕੇ ਸਿਰਫ ਆਪਣੇ ਇੱਕ ਰੁਜ਼ਗਾਰ ਦਾ ਸਾਧਨ ਬਣਾਇਆ ਹੋਇਆ ਸਾਰਿਆਂ ਨੇ।
ਹਾਂ, ਇੱਕ ਉਹ ਹੋਰ ਹੁੰਦਾ ਵੀ ਜਿੱਦਾਂ ਮੰਨ ਲਓ ਸੇਵਾ ਦੇ ਲਾਈਏ ਹੈ ਨਾ, ਵੀ ਸੇਵਾ ਵੀ ਆਪਾਂ ਕਰਦੇ ਹਾਂ, ਹਰੇਕ ਪ੍ਰਕਾਰ ਦੀ ਬੰਦਾ ਸੇਵਾ ਕਰਦਾ, ਪਰ ਆਹ ਕਿਸੇ ਨੂੰ ਚੰਗੀ ਅਕਲ ਦੇਣੀ, ਕਿਸੇ ਨੂੰ ਇੰਨੀ ਕੋਈ ਵਹਿਮਾਂ ਭਰਮਾਂ 'ਚੋਂ ਕੱਢਣਾ, ਇਹ ਤੋਂ ਬੜਾ ਕੋਈ ਵੀ ਮੈਂ ਕਹਿੰਦਾ ਵੀ ਹੋ ਹੀ ਨਹੀਂ ਸਕਦੀ ਸੇਵਾ, ਹੈ ਨਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਪੈਸਣ ਪਾਈਐ।
ਹਾਂ, ਉਹ ਸਾਡੇ ਹਾਂ, ਉਹਨਾਂ ਨੇ ਸਾਰਾ ਸੇਵਾ ਦਾ ਸਾਨੂੰ ਆਪਣੇ ਗੁਰੂ ਨੇ ਸੇਵਾ ਦਾ ਰਾਹ ਦੱਸਿਆ ਵੀ ਐਸਾ ਧਰਮ ਕਮਾਈਏ ਜਿਹਦੇ ਨਾਲ ਸੇਵਾ ਵੀ ਦੁਨੀਆ ਦੀ ਸੇਵਾ ਕਰੀਏ, ਵੀ ਕਿਸੇ ਦਾ ਪਰਸਨਲੀ ਆਪਾਂ ਨਿੱਜੀ ਫਾਇਦਾ ਨਾ ਹੋਵੇ ਜਿਹਦੇ ਨਾਲ, ਵੀ ਜਿਹਦਾ ਸਿੱਧਾ ਲਾਭ ਸਮਾਜ ਨੂੰ ਪਹੁੰਚੇ।
ਹਾਂ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਇੱਕ ਕਰਕੇ ਰੱਖਿਆ। ਠੀਕ ਹੈ, ਇਹ ਤਾਂ ਆਪਣਾ ਚਲੋ ਅੱਜ ਉਜਾੜਾ ਹੋ ਗਿਆ ਹੈ ਨਾ, ਸਾਰੇ ਆਪਣੇ ਆਪਣੇ ਰਾਹ 'ਤੇ ਚੱਲ ਗਏ। ਨਹੀਂ ਤਾਂ ਦੇਖੋ ਵੀ ਜਿੰਨਾ ਤੁਸੀਂ ਉਹਨੂੰ ਪੜ੍ਹੋਗੇ, ਜਿੰਨਾ ਵੀ ਉਹ ਕਰ ਲਈ ਹੈ ਨਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਉਹ ਇੱਕ ਸਾਂਝਾ ਉਪਦੇਸ਼ ਸੀ, ਇੱਕ ਸੀ ਹੈ ਨਾ, ਇੱਕ 'ਤੇ ਹੀ ਸਾਰਾ ਪ੍ਰਕਾਸ਼ ਹੈ, ਇੱਕ 'ਤੇ ਹੀ ਸਾਰਾ ਫੈਲਾਅ ਹੋਇਆ ਹੋਇਆ। ਪਰ ਆਪਾਂ ਨੇ ਇਹ ਚੀਜ਼ ਛੱਡ ਕੇ ਇਹ ਜਿਹੜੇ ਅੱਜ ਜਿਨ੍ਹਾਂ ਦੇ ਪਿੱਛੇ ਆਪਾਂ ਲੱਗ ਗਏ ਹਾਂ, ਇਹ ਆਪਾਂ ਨੂੰ ਸਮਝਣਾ ਪੈਣਾ ਵੀ ਇਹ ਤਾਂ ਇੱਕ ਉਜਾੜੇ ਦੀ ਬੰਦ ਆ, ਆਪਾਂ ਨੂੰ ਉਜਾੜੇ ਵੱਲ ਲੈ ਕੇ ਜਾ ਰਹੇ।
ਹਾਂ, ਆਪਣੇ ਗੁਰੂ ਨੇ ਸਾਰੀ ਜਿਹੜੀ ਸਿੱਖਿਆ ਦਿੱਤੀ ਉਹਨੂੰ ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਦੇਈ ਹੈ, ਵੀ ਕਿਸੇ ਪਰਸਨਲੀ ਕਿਸੇ ਇੱਕ ਧੜੇ ਨੂੰ ਰੱਖ ਕੇ ਗੱਲ ਨਹੀਂ ਕਰੀ ਉਹਨਾਂ ਨੇ, ਐਸੀ ਗੱਲ ਕਰੀ ਹੈ ਵੀ ਜਿਹੜੀ ਸਾਰਿਆਂ ਨੂੰ ਫਿੱਟ ਆਵੇ। ਕਿ ਜਿਹੜੀ ਰੱਬ ਨੂੰ ਤਾਂ ਹੀ ਫਿੱਟ ਆਏਗੀ, ਰੱਬ ਤਾਂ ਸਭ ਦਾ ਸਾਂਝਾ ਹੈ। ਜੇ ਕਿਸੇ ਇੱਕ ਧੜੇ ਨੂੰ ਗੱਲ ਕਰੇਗੀ ਤਾਂ ਰੱਬ ਉਸ 'ਤੇ ਫਿੱਟ ਨਹੀਂ ਆਊਗਾ, ਕਿ ਰੱਬ ਸਾਂਝਾ ਹੈ ਤਾਂ ਗੱਲ ਵੀ ਸਾਂਝੀ ਹੋਏਗੀ ਸਾਰਿਆਂ ਵਾਸਤੇ।
ਹਾਂ, ਇਹ ਸਾਂਝੀ ਇੱਦਾਂ ਤਾਂ ਹੋਏਗੀ ਵੀਰੇ ਜੇ ਆਪਾਂ ਨਾ ਇੱਕ ਚੰਗੀ ਸਿੱਖਿਆ ਲੈ ਕੇ ਚੱਲਾਂਗੇ, ਜਿਹਦੇ ਨਾਲ ਆਪਣਾ ਮਨ ਦੀ, ਧਨ ਦੀ, ਤਨ ਦੀ ਸੇਵਾ ਵੀ ਹੈ ਨਾ ਕਰੀ ਵੀ ਪ੍ਰਵਾਨ ਹੋਏਗੀ। ਐਵੇਂ ਦੁਨੀਆ ਪਿੱਛੇ ਲੱਗ ਕੇ ਇੱਧਰ ਚਲੋ ਜੀ, ਉੱਥੇ ਕਰ ਲਓ ਜੀ, ਹੈ ਨਾ, ਚਲੋ ਜੀ ਇਹ ਇਕੱਠਾ ਕਰ ਦਿਓ ਜੀ, ਇੱਦਾਂ ਹੀ ਆਪਾਂ ਭਟਕੀ ਗਏ, ਨਾ ਮਨ ਦੀ ਸ਼ਾਂਤੀ ਨਾ ਤਨ ਦੀ ਸ਼ਾਂਤੀ, ਹੈ ਨਾ, ਐਵੇਂ ਖੱਜਲ ਖੁਆਰ ਹੁੰਦੇ ਰਹਾਂਗੇ। ਕਿਉਂ ਨਾ ਆਪਾਂ ਇੱਕ ਨਾਲ ਜੁੜੀਏ, ਉਹਨੂੰ ਸਮਝੀਏ।
ਹਾਂ ਆਪਣੇ ਹਾਂ, ਬਿਨਾਂ ਭੇਦਭਾਵ ਤੋਂ ਆਪਣੇ ਗੁਰੂ ਨੇ ਸਾਰੀ ਗੱਲਬਾਤ ਸ਼ੁਰੂ ਕੀਤੀ। ਉਹਨਾਂ ਨੇ ਕਿਸੇ ਨੂੰ ਨਹੀਂ ਦੇਖਿਆ ਜਾਤ ਪਾਤ ਦਾ, ਕਿਸੇ ਦਾ ਫਰਕ ਨਹੀਂ ਕਰਿਆ, ਸਭ ਨੂੰ ਸਿੱਖਿਆ ਦੀ ਹੈ ਵੀ ਜਿਹੜਾ ਵੀ ਸਮਝਣਾ ਚਾਹੁੰਦਾ ਹੈ ਉਹਦੇ ਵਾਸਤੇ ਖੁੱਲ੍ਹਾ ਰਾਹ ਤਿਆਰ ਕਰਿਆ ਵੀ ਅੱਜ ਸਮਝ ਲਓ।
ਹਾਂ, ਸਭ ਤੋਂ ਹਾਂ ਇਹ ਵੀ ਬਹੁਤ ਵਧੀਆ ਰਾਹ ਯਾਨੀ ਕਿ ਸਭ ਲਈ ਹੈ। ਕਿਤੇ ਵੀ ਆਪਾਂ ਨੂੰ ਮਤਭੇਦ ਮੰਨ ਲਓ ਅੱਜ ਤੋਂ ਨਹੀਂ ਕਰਨਾ ਚਾਹੀਦਾ। ਠੀਕ ਹੈ।
ਹਾਂ, ਸਭ ਨੂੰ ਨਾਲ ਜੋੜਿਆ ਪਿਆਰ ਨਾਲ, ਕਿਸੇ ਨੂੰ ਨਫ਼ਰਤ ਨਾਲ ਜਾਂ ਲੜ ਝਗੜ ਕੇ ਇੱਦਾਂ ਨਹੀਂ ਕਿਸੇ ਨੂੰ ਉਹਨਾਂ ਨੇ ਹਿੱਟ ਕਰਿਆ, ਸਭ ਨੂੰ ਪਿਆਰ ਨਾਲ ਨਾਲ ਲੈ ਕੇ ਤੁਰੇ ਵੀ ਆਪਾਂ ਆਓ ਰਲ ਕੇ ਕੰਮ ਕਰੀਏ ਸਾਰੇ ਰਲ ਕੇ।
ਹਾਂ ਹਾਂ, ਤੁਸੀਂ ਕਿਤੇ ਵੀ ਲਾ ਲਓ, ਇੱਕ ਗੱਲ ਯਾਨੀ ਕਿ ਜ਼ੋਰ ਨਾਲ ਸਮਝਾਉਣੀ ਹੈ, ਜ਼ੋਰ ਨਾਲ ਕਿਸੇ ਨੂੰ ਮਨਾਉਣਾ, ਉਹ ਗੱਲ ਅਲੱਗ ਹੈ ਨਾ, ਇੱਕ ਨੂੰ ਪਿਆਰ ਨਾਲ ਜਿੰਨਾ ਤੁਸੀਂ ਪਿਆਰ ਨਾਲ ਬੱਚੇ ਨੂੰ ਲਾ ਲਓ, ਸਟੂਡੈਂਟ ਲਾ ਲਓ, ਕਿਸੇ ਨੂੰ ਵੀ ਲਾ ਲਓ, ਜਿੰਨਾ ਤੁਸੀਂ ਪਿਆਰ ਨਾਲ ਉਹਨੂੰ ਮੋੜ ਸਕਦੇ, ਮੈਂ ਕਹਿੰਦਾ ਵੀ ਇਸ ਤੋਂ ਵਧੀਆ ਤਰੀਕਾ ਹੈ ਹੀ ਨਹੀਂ ਕੋਈ ਬਿਨਾਂ ਪਿਆਰ ਤੋਂ ਮੋੜਨ ਦਾ।
ਹਾਂ, ਦੁਨੀਆ ਨੂੰ ਪਿਆਰ ਨਾਲ ਜਿੱਤਿਆ ਜਾ ਸਕਦਾ। ਕਿਸੇ ਨੂੰ ਆਪਾਂ ਵੀ ਜ਼ਬਰਦਸਤੀ ਕਰਾਂਗੇ ਤਾਂ ਕਦੇ ਵੀ ਉਹ ਚੇਂਜ ਨਹੀਂ ਹੋ ਸਕਦਾ। ਤਾਂ ਗੁਰੂ ਨੇ ਮੇਨ ਪਿਆਰ ਨਾਲ ਰੱਖਿਆ, ਉਹਨੂੰ ਸਭ ਨੂੰ ਸਾਂਝਾ ਉਪਦੇਸ਼ ਕਰਿਆ।
ਹਾਂ, ਇਹ ਆਪਣਾ ਨਾ ਵੀਰੇ ਅੱਜ ਦਾ ਮੇਨ ਵਿਸ਼ਾ ਸੀ ਨਾ ਵੀ ਜੋ ਉਹਨਾਂ ਨੇ ਸਾਨੂੰ ਦਿੱਤਾ, ਠੀਕ ਹੈ, ਉਹਨੂੰ ਆਪਾਂ ਅੱਗੇ ਲੈ ਕੇ ਚੱਲੀਏ, ਠੀਕ ਹੈ, ਕਰਮ ਕਾਂਡਾਂ ਤੋਂ, ਠੀਕ ਹੈ, ਅੰਧ ਵਿਸ਼ਵਾਸਾਂ ਤੋਂ ਆਪ ਬਚੀਏ, ਬੱਚਿਆਂ ਨੂੰ ਬਚਾਈਏ, ਸਮਾਜ ਨੂੰ ਸੋਹਣਾ ਬਣਾਈਏ। ਨਹੀਂ ਤਾਂ ਭਟਕਦਾ ਰਹੀ ਹੈ, ਭਟਕਦੇ ਰਹਾਂਗੇ। ਇੱਕ ਦਾ ਫੈਲਾਓ ਹੈ, ਇੱਕ ਨਾਲ ਜੁੜੀਏ, ਚੰਗੇ ਹੈ ਨਾ ਸੇਵਾ ਕਰੀਏ, ਸਮਝੀਏ। ਸੋ ਇਹ ਅੱਜ ਦਾ ਸਾਡਾ ਵਿਸ਼ਾ ਸੀ।